ਮਤਲਬ ਮੇਲੇ ਦਾ ਇਕੱਠ ਬਹੁਤ ਸੁੱਖ ਨਾਲ ਬਹੁਤ ਜ਼ਿਆਦਾ ਹੋਇਆ ਵੀ ਪਹਿਲਾਂ ਵਾਲੇ ਜਿੰਨੇ ਵੀ ਮੇਲੇ ਪੰਜ ਭਰੇ ਆਏ, ਪੰਜਵਾਂ ਮੇਲਾ ਹੈ, ਉਹਨਾਂ ਦੇ ਵਿੱਚ ਇਹ ਰਿਕਾਰਡ ਤੋੜ ਇਕੱਠ ਹੋਇਆ ਸਾਰੇ ਪੰਜਾਂ ਮੇਲਿਆਂ ਦੇ ਵਿੱਚੋਂ। ਸ਼ੋਅ ਕਰਾਏ ਸੀਗੇ, ਜਿਹਦੇ ਪ੍ਰਦਰਸ਼ਨੀ 'ਚ ਬਹੁਤ ਸੋਹਣੇ ਸੋਹਣੇ ਘੋੜੇ ਆਏ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਮਹਾਰਾਸ਼ਟਰ, ਮਤਲਬ ਕੇਰਲਾ ਤੱਕ ਦੇ ਘੋੜੇ ਆਏ।
ਚਾਹੁੰਦਾ ਵੀ ਜਿਹੜਾ ਇਹ ਪ੍ਰਵਾਸ ਵਾਲਾ ਸਭ ਤੋਂ ਵਧੀਆ ਰੋਕਣ ਦਾ ਤਰੀਕਾ ਇਹੀ ਹੈ ਕਿ ਸਾਡੇ ਇੱਧਰ ਨੌਜਵਾਨਾਂ ਨੂੰ ਇੱਧਰ ਸ਼ੌਂਕ ਪੈਦਾ ਹੋਣੇ ਚਾਹੀਦੇ ਆ। ਇਕੱਲੇ ਘੋੜਿਆਂ ਦੇ ਨਹੀਂ, ਨਾਲ ਕੁੱਤੇ ਵੀ ਆਏ ਇੱਥੇ, ਕਬੂਤਰ ਹੈ, ਬੱਕਰੀਆਂ ਆਈਆਂ ਨੇ, ਮੱਝਾਂ ਗਾਵਾਂ ਆਈਆਂ ਨੇ, ਹਨਾ, ਮੁਰਗੀਆਂ ਆਈਆਂ ਨੇ। ਮੁਰਗੀ ਪਾਲਣ ਦਾ ਕਿੱਤਾ ਕਰ ਲਓ ਤੁਸੀਂ, ਮੱਝਾਂ ਪਾਲ ਲਓ, ਗਾਵਾਂ ਪਾਲ ਲਓ, ਕੋਈ ਵੀ ਕਿੱਤਾ ਅੱਜ ਕੱਲ੍ਹ ਮਾੜਾ ਨਹੀਂ।
ਤੇ ਜੋ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਕਿਹਾ ਵੀ ਚੰਗੇ ਹਥਿਆਰ ਰੱਖੋ, ਚੰਗਾ ਆਪਦਾ ਸ਼ੌਂਕ ਪੁਜਾਓ, ਚੰਗੇ ਘੋੜੇ ਰੱਖੋ, ਤਿਆਰ ਬਰ ਤਿਆਰ ਰਹੋ, ਸੋਹਣੀਆਂ ਦਸਤਾਰਾਂ ਸਜਾਓ।
ਤਲਵੰਡੀ ਸਾਬੋ ਵਿਖੇ ਚੱਲ ਰਹੇ ਘੋੜੇ ਘੋੜੀਆਂ ਦੇ ਮੇਲੇ ਦੌਰਾਨ ਅੱਜ ਰੇਵੀਆ ਚਾਲ ਦੇ ਮੁਕਾਬਲੇ ਕਰਾਏ ਗਏ ਨੇ ਤੇ ਜਿਸ ਦੌਰਾਨ ਵੱਡੀ ਗਿਣਤੀ ਵਿੱਚ ਜਿੱਥੇ ਰੇਵੀਆ ਚਾਲ ਮੁਕਾਬਲੇ ਵਿੱਚ ਭਾਗ ਲੈਣ ਲਈ ਘੋੜੇ ਘੋੜੀਆਂ ਪੁੱਜੇ, ਉੱਥੇ ਹੀ ਇਹਨਾਂ ਨੂੰ ਦੇਖਣ ਲਈ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਦਰਸ਼ਕ ਵੀ ਪੁੱਜੇ, ਜਿਨ੍ਹਾਂ ਲਈ ਖਾਸ ਪ੍ਰਬੰਧ ਆ ਜਿਹੜੇ ਇੱਥੇ ਕੀਤੇ ਹੋਏ ਸਨ। ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਕਿਸ ਤਰ੍ਹਾਂ ਦਾ ਦਿਨ ਰਿਹਾ ਤੇ ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ-ਕਿਹੜੇ ਮੁਕਾਬਲੇ ਹੋਣੇ ਨੇ।
PTC ਦੀ ਟੀਮ ਸਾਡੇ ਮੇਲਾ ਗਰਾਊਂਡ ਦੇ ਵਿੱਚ ਪਹੁੰਚੀ ਹੈ, ਬਹੁਤ ਜੀ ਆਇਆਂ ਨੂੰ। ਸਾਡਾ ਸ਼੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ ਪੰਜਵਾਂ ਘੋੜਿਆਂ ਦਾ ਮੇਲਾ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਿ ਪ੍ਰਸ਼ਾਸਨ ਦਾ ਸਾਡੇ ਬਹੁਤ ਹੀ ਸਤਿਕਾਰਯੋਗ ਡੀਐਸਪੀ ਸਰਦਾਰ ਹਰਪ੍ਰੀਤ ਸਿੰਘ ਜੀ ਬਹੁਤ ਯੋਗਦਾਨ ਦਿੱਤਾ ਸਾਨੂੰ ਤੇ ਬਹੁਤ ਹੀ ਇਹਨਾਂ ਦੀ ਸਾਰੀ ਟੀਮ ਨੇ ਪ੍ਰਬੰਧ ਸਾਡਾ ਮਤਲਬ ਮੇਲੇ ਦਾ ਇਕੱਠ ਬਹੁਤ ਸੁੱਖ ਨਾਲ ਬਹੁਤ ਜ਼ਿਆਦਾ ਹੋਇਆ ਵੀ ਪਹਿਲਾਂ ਵਾਲੇ ਜਿੰਨੇ ਵੀ ਮੇਲੇ ਪੰਜ ਭਰੇ ਆਏ, ਪੰਜਵਾਂ ਮੇਲਾ ਹੈ, ਉਹਨਾਂ ਦੇ ਵਿੱਚ ਇਹ ਰਿਕਾਰਡ ਤੋੜ ਇਕੱਠ ਹੋਇਆ ਸਾਰੇ ਪੰਜਾਂ ਮੇਲਿਆਂ ਦੇ ਵਿੱਚੋਂ ਤੇ ਇਹਨਾਂ ਦਾ ਪ੍ਰਸ਼ਾਸਨ ਦਾ ਸਾਨੂੰ ਬਹੁਤ ਜ਼ਿਆਦਾ ਸੋਹਣਾ ਯੋਗਦਾਨ ਮਿਲਿਆ ਹੈਗਾ। ਤੇ ਜੇ ਪ੍ਰਸ਼ਾਸਨ ਦਾ ਔਰ ਸਾਰੇ ਇਲਾਕੇ ਦਾ ਸਾਨੂੰ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਉਹ ਦਿਨ ਦੂਰ ਨਹੀਂ ਵੀ ਇਹ ਦਮਦਮਾ ਸਾਹਿਬ ਦਾ ਮੇਲਾ ਇੱਕ ਮਿੰਨੀ ਓਲੰਪਿਕ ਵਜੋਂ ਜਾਣਿਆ ਜਾਇਆ ਕਰੂਗਾ। ਤੇ ਸ੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਨੇ ਬਹੁਤ ਵਧੀਆ ਉਪਰਾਲਾ ਕਰਕੇ ਕੱਲ 30 ਨੂੰ ਸ਼ੋਅ ਕਰਾਏ ਸੀਗੇ, ਜਿਹਦੇ ਪ੍ਰਦਰਸ਼ਨੀ 'ਚ ਬਹੁਤ ਸੋਹਣੇ ਸੋਹਣੇ ਘੋੜੇ ਆਏ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਮਹਾਰਾਸ਼ਟਰ, ਮਤਲਬ ਕੇਰਲਾ ਤੱਕ ਦੇ ਘੋੜੇ ਆਏ। ਤੇ ਅੱਜ ਰੇਵੀਆਂ ਚਾਲਾਂ ਹੋਈਆਂ ਨੇ ਜੀ, ਜਿਹਦਾ ਕਿ ਹੁਣੇ ਆਪਾਂ ਸਮਾਪਨ ਕਰਕੇ ਹਟੇ ਹਾਂ। ਇਹ ਤੋਂ ਬਾਅਦ ਉਹਨਾਂ ਦਾ ਆਪਾਂ ਮਤਲਬ ਇਨਾਮ ਵੰਡ ਸਮਾਰੋਹ ਰੱਖਿਆ ਹੋਇਆ ਹੈਗਾ। ਪਾਰਟੀਸਪੇਸ਼ਨ ਇੰਨੀ ਸੋਹਣੀ ਵਧੀਆ ਹੋਈ ਹੈ, ਪਿਛਲੇ ਸਾਲਾਂ ਦੇ ਵਿੱਚ 15 ਤੋਂ 20 ਜਾਂ 22, 21, 22 ਤੱਕ ਘੋੜੇ ਆਉਂਦੇ ਰਹੇ ਆ ਸਾਡੇ ਕੋਲੇ। ਐਤਕੀ 32, 35 ਘੋੜੇ ਸਾਡੇ ਕੋਲੇ ਮਤਲਬ ਐਂਟਰੀ ਹੋਈ ਹੈ, ਜਿਹੜੇ ਕਿ ਨੇੜਲੇ ਸਾਰੀਆਂ ਸਟੇਟਾਂ ਦੇ ਵਿੱਚੋਂ ਵੀ ਆਏ ਆ ਤੇ ਪੰਜਾਬ ਦੇ ਵਿੱਚੋਂ ਵੀ ਬਹੁਤ ਹੁੰਮ ਹੁਮਾ ਕੇ ਰਾਏਕੋਟ, ਜਗਰਾਉਂ, ਲੁਧਿਆਣਾ, ਮਤਲਬ ਕਾਰਨ ਕੀ ਹੈ ਵੀ ਉਸ ਏਰੀਏ ਦੇ ਵਿੱਚ, ਖਾਸ ਕਰ ਦੁਆਬਾ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਚਾਲਾਂ ਵਾਲੇ ਘੋੜੇ ਵੱਧ ਰੱਖਦੇ ਆ ਲੋਕ, ਸ਼ੌਂਕ ਵੱਧ ਹੈ ਲੋਕਾਂ ਨੂੰ। ਤੇ ਹੁਣ ਆਪਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਮਾਲਵੇ ਇਲਾਕੇ ਨੂੰ ਇਹ ਸ਼ੌਂਕ ਪਾਉਣਾ ਹੈਗਾ। ਤੇ ਹੁਣ ਤਾਂ ਚਾਰ ਮੇਲੇ ਇਹ ਤੋਂ ਪਹਿਲਾਂ ਲੱਗ ਚੁੱਕੇ ਆ। ਬਹੁਤ ਜ਼ਿਆਦਾ ਪਰਮਾਤਮਾ ਦੀ ਕਿਰਪਾ ਨਾਲ ਇਲਾਕੇ 'ਚ ਘਰ ਘਰ ਘੋੜੇ ਹੋ ਗਏ। ਸਾਡੀ ਨੌਜਵਾਨ ਪੀੜ੍ਹੀ ਇਸ ਪਾਸੇ ਬਹੁਤ ਜੁੜੀ ਹੈ ਤੇ ਹੁਣ ਸਾਨੂੰ ਵੀ, ਸਾਡਾ ਵੀ ਹੌਸਲਾ ਵਧਿਆ ਸਾਰੀ ਦਮਦਮਾ ਹਾਊਸ ਕਮੇਟੀ ਦਾ, ਕਿਉਂਕਿ ਪ੍ਰਸ਼ਾਸਨ ਦਾ ਔਰ ਇਲਾਕੇ ਦਾ, ਨਗਰ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਹੈਗਾ। ਉਹਦੇ ਕਰਕੇ ਵੀ ਹੁਣ ਪਾਰਟੀਸਪੇਸ਼ਨ ਵੀ ਬਹੁਤ ਹੋ ਗਈ ਤੇ ਯੂਥ ਵੀ ਇਕੱਤਰ ਹੋ ਗਿਆ। ਇਹ ਮੈਂ ਕਹਿਣਾ ਵੀ ਬਹੁਤ ਸੋਹਣਾ ਸੰਦੇਸ਼ ਹੈ, ਬਹੁਤ ਇੱਕ ਸੰਕੇਤ ਹੁੰਦੇ ਆ ਨਾ ਵੀ ਯੂਥ ਚੰਗੇ ਪਾਸੇ ਵੱਲ ਜਾ ਰਿਹਾ ਹੈ। ਜਿਹੜੇ ਬੱਚੇ ਮਤਲਬ ਯੰਗ ਏਜ ਦੇ ਵਿੱਚੋਂ, ਟੀਨ ਏਜ ਤੋਂ ਘੋੜਿਆਂ ਨਾਲ ਜੁੜ ਗਏ, ਉਹ ਕਦੇ ਵੀ ਨਸ਼ਿਆਂ ਵਾਸਤੇ ਜਾਂ ਕਿਸੇ ਮਾੜੇ ਕੰਮ ਵਿੱਚ ਪੈਂਦੇ ਨਹੀਂ। ਘੋੜਿਆਂ ਦਾ ਮਤਲਬ ਜੇ ਕਹਿ ਦਈਏ ਵੀ ਇੱਕ ਐਡਾ ਜ਼ਿਆਦਾ ਜਿਹੜੇ ਬੰਦੇ ਨੂੰ ਘੋੜਿਆਂ ਦਾ ਲਗਾਵ ਹੋ ਗਿਆ, ਉਹ ਬਹੁਤ ਚੰਗੇ ਪਾਸੇ ਜਾਊਗਾ। ਯੂਥ ਪ੍ਰਵਾਸ ਤੋਂ, ਨਸ਼ਿਆਂ ਤੋਂ ਬਚ ਕੇ ਚੰਗੇ ਪਾਸੇ ਲੱਗੂਗਾ ਤੇ ਇੱਕ ਬਹੁਤ ਸੋਹਣਾ ਉੱਦਮ ਹੈ ਇਹ। ਪਸ਼ੂ ਧਨ ਸਾਨੂੰ ਸਾਰਿਆਂ ਨੂੰ ਵੱਡੀ ਗੱਲ ਇਹ ਹੈ ਵੀ ਸਾਡੇ ਕਿੱਤੇ ਨਾਲ ਜਿਹੜਾ ਮਤਲਬ ਜੁੜਿਆ ਹੋਇਆ ਹੈਗਾ ਤੇ ਇਹਦੇ ਵਿੱਚ ਪਸ਼ੂ ਧਨ ਬਹੁਤ ਸੋਹਣੇ ਜਾਨਵਰ ਹੋਰ ਵੀ ਆਏ ਆ, ਇਕੱਲੇ ਘੋੜੇ ਹੀ ਨਹੀਂ, ਤੇ ਸਾਰੇ ਤਰ੍ਹਾਂ ਦੇ ਪਸ਼ੂ ਧਨ ਇੱਥੇ ਆਏ ਆ, ਚਿੜੀਆਂ ਜਾਨਵਰ ਵੀ ਆਏ ਆ ਤੇ ਸਾਰੇ ਤਰ੍ਹਾਂ ਦੇ ਜਿੰਨੇ ਵੀ ਕੋਈ ਸ਼ੌਂਕੀ ਬੰਦੇ ਆ, ਉਹਨਾਂ ਨੇ ਵੀ ਹਾਜ਼ਰੀ ਲਵਾਈ ਹੈ ਤੇ ਬਹੁਤ ਸੋਹਣਾ ਇਕੱਠ ਹੋਇਆ ਹੈ।
ਨੌਜਵਾਨ ਆ ਵੱਡੀ ਗਿਣਤੀ 'ਚ ਦੇਖੇ ਆ ਮੇਲੇ 'ਚ ਤੇ ਵੱਡੀ ਗਿਣਤੀ ਇਸ ਵਾਰ ਜਿਹੜੇ ਹੋਰ ਵੀ ਨੌਜਵਾਨ ਆ ਨਵੇਂ ਘੋੜੇ ਘੋੜੀਆਂ ਖਰੀਦੇ ਆ, ਲੱਗਦਾ ਕੋਈ ਫਰਕ ਪਊਗਾ ਨੌਜਵਾਨ ਪੀੜ੍ਹੀ ਜਿਹੜੀ ਇੱਥੇ ਬਾਹਰ ਜਾ ਰਹੀ ਹੈ ਜਾਂ ਨਸ਼ਿਆਂ ਵੱਲ ਜਾ ਰਹੀ ਹੈ, ਘੋੜਿਆਂ ਵੱਲ ਵੀ ਉਤਸ਼ਾਹਤ ਹੋਊਗੀ?
ਬਿਲਕੁਲ ਮਨੀਸ਼ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਪ੍ਰਵਾਸ ਵਾਲਾ ਸਭ ਤੋਂ ਵਧੀਆ ਰੋਕਣ ਦਾ ਤਰੀਕਾ ਇਹੀ ਹੈ ਕਿ ਸਾਡੇ ਇੱਧਰ ਨੌਜਵਾਨਾਂ ਨੂੰ ਇੱਧਰ ਸ਼ੌਂਕ ਪੈਦਾ ਹੋਣੇ ਚਾਹੀਦੇ ਆ। ਇਕੱਲੇ ਘੋੜਿਆਂ ਦੇ ਨਹੀਂ, ਨਾਲ ਕੁੱਤੇ ਵੀ ਆਏ ਇੱਥੇ, ਕਬੂਤਰ ਹੈ, ਬੱਕਰੀਆਂ ਆਈਆਂ ਨੇ, ਮੱਝਾਂ ਗਾਵਾਂ ਆਈਆਂ ਨੇ, ਹਨਾ, ਮੁਰਗੀਆਂ ਆਈਆਂ ਨੇ। ਮੁਰਗੀ ਪਾਲਣ ਦਾ ਕਿੱਤਾ ਕਰ ਲਓ ਤੁਸੀਂ, ਮੱਝਾਂ ਪਾਲ ਲਓ, ਗਾਵਾਂ ਪਾਲ ਲਓ, ਕੋਈ ਵੀ ਕਿੱਤਾ ਅੱਜ ਕੱਲ੍ਹ ਮਾੜਾ ਨਹੀਂ। ਤੁਸੀਂ ਹੱਥੀਂ ਕੰਮ ਕਰਦੇ ਹੋ, ਵਧੀਆ ਕੋਈ ਸ਼ੌਂਕ ਲੱਗਦਾ ਤਾਂ ਉਹ ਪ੍ਰਵਾਸ ਨੂੰ ਰੋਕਣ ਵਾਸਤੇ ਇਹ ਸਭ ਤੋਂ ਵਧੀਆ ਮੈਂ ਕਹਿਣਾ ਵੀ ਇਹ ਉਪਰਾਲਾ ਗਾ ਜਿਹੜਾ ਕਰ ਰਿਹਾ ਦਮਦਮਾ ਸਾਹਿਬ ਹਾਰਸ ਸੁਸਾਇਟੀ ਵਾਲੇ ਭਰਾ ਸਾਰੇ ਵਧਾਈ ਦੇ ਪਾਤਰ ਨੇ। ਤੇ ਇੰਨੇ ਸੋਹਣੇ ਸੋਹਣੇ ਜਾਨਵਰ ਆਏ ਆ ਤੇ ਐਤਕੀ ਤਾਂ ਇੰਨਾ ਮੇਲਾ ਭਰਿਆ ਮਨੀਸ਼ ਜੀ, ਤੁਸੀਂ ਆਪ ਹੀ ਦੇਖ ਲਓ ਕਿੰਨਾ ਇੱਥੇ ਰਸ਼ ਹੈ, ਹਨਾ, ਕਿੰਨੀ ਚਹਿਲ ਪਹਿਲ ਹੈ, ਕਿੱਡੇ ਸੋਹਣੇ ਜਾਨਵਰ ਇੱਥੇ ਆਏ ਹੋਏ ਨੇ ਤੇ ਮੈਂ ਕਹਿਣਾ ਵੀ ਦਿਲ ਬਾਗੋ ਬਾਗ ਹੀ ਹੋ ਗਿਆ। ਬਹੁਤ ਬਹੁਤ ਧੰਨਵਾਦ ਜੀ।
ਬਾਈ ਜਸਪਾਲ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜਸਪਾਲ, ਮੇਲੇ 'ਚ ਲੱਗਦੇ ਲੇਟ ਹੋ ਐਤਕੀ ਤੇ ਮੇਲੇ ਦੀ ਰੌਣਕ ਵੀ ਪਹਿਲਾਂ ਵੀ ਤੁਸੀਂ ਬਹੁਤ ਲਾਈ ਤੇ ਅੱਜ ਵੀ ਪੂਰੀ ਲਾਈ ਹੈ, ਕਿਵੇਂ ਦੇਖਦੇ ਹੋ ਪਹਿਲਾਂ ਮੇਲੇ ਨੂੰ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਮੇਲੇ ਦਾ ਅਰੇਂਜਮੈਂਟ ਸਭ ਤੋਂ ਚੰਗਾ ਜੀ। ਜੋ ਇਹ ਆਪਣੀ ਮੇਲਾ ਕਮੇਟੀ ਹੈ, ਉਹ ਜਿੰਨਾ ਅਰੇਂਜਮੈਂਟ ਵਧੀਆ ਮੇਲਾ ਲੱਗਦਾ ਹਰ ਮੇਲਿਆਂ ਨਾਲੋਂ ਬਹੁਤ ਵਧੀਆ, ਸਾਫ਼ ਜਗ੍ਹਾ, ਸੁਥਰਾ ਅਰੇਂਜਮੈਂਟ। ਬਾਕੀ ਘੋੜੇ ਕਾਫੀ ਜ਼ਿਆਦਾ ਆਏ ਆ ਮੰਡੀ 'ਚ, ਰੌਣਕ ਕਰਾਊਡ ਬਹੁਤ ਚੰਗਾ ਹੈ ਜੀ, ਕਿਉਂਕਿ ਅੱਜ ਜਿਸ ਤਰ੍ਹਾਂ ਤੀਜਾ ਦਿਨ ਆ ਮੇਲੇ ਦਾ ਜੀ, ਤੇ ਦੇਖਣ ਨੂੰ ਇਹ ਲੱਗਦਾ ਜਿਵੇਂ 10 ਦਿਨ ਹੋ ਗਏ ਮੇਲਾ ਜੰਮੇ ਨੂੰ ਜੀ। ਬਹੁਤ ਹੀ ਵਧੀਆ ਅੱਜ ਬਾਕੀ ਚਾਲਾਂ ਘੋੜਿਆਂ ਦਾ ਡਿਸਪਲੇ ਹੋਇਆ, ਸਾਰੇ ਬੰਦੇ ਖੁਸ਼ ਹੋ ਕੇ ਗਏ ਆ, ਇੱਥੇ ਕੋਈ ਬੰਦਾ ਨਾਰਾਜ਼ ਨਹੀਂ ਹੋਇਆ।
ਬਾਕੀ ਤੁਸੀਂ ਜਿਹੜਾ ਮੇਲਾ ਸਾਰਾ ਕਵਰ ਕਰਦੇ ਹੋ ਸਾਡੇ ਚੈਨਲ ਵਾਲੇ, ਇਹਦਾ ਸਾਨੂੰ ਬੜਾ ਬੈਨੀਫਿਟ ਹੈ ਜੀ। ਸਾਰੇ ਭਰਾ ਬੜੇ ਖੁਸ਼ ਹੁੰਦੇ ਆ। ਬਾਕੀ ਜਿਹੜੇ ਜ਼ਿੰਮੇਵਾਰ ਆਪਣੇ ਸਾਰੇ ਬਾਬਾ ਜੀ ਹੋਰੀ, ਜਿੰਨੀ ਆਪਣੀ ਕਮੇਟੀ ਹੈ, ਸਾਰਿਆਂ ਦਾ ਧੰਨਵਾਦ ਕਰਦੇ ਆ ਵੀ ਇਸ ਤਰ੍ਹਾਂ।
ਤੁਸੀਂ ਤਾਂ ਭਾਈ ਲੰਬੇ ਸਮੇਂ ਤੋਂ ਘੋੜਿਆਂ ਦਾ ਕੰਮ ਕਰਦੇ ਹੋ, ਪਰ ਜਿਵੇਂ ਮੇਲੇ ਵਧਣੇ ਸ਼ੁਰੂ ਹੋਏ ਆ, ਲੱਗਦਾ ਵੀ ਨੌਜਵਾਨ ਵੀ ਇਹਦੇ ਬਾਹਰ ਜਾਈ ਜਾਂਦੇ ਸੀ ਜਾਂ ਨਸ਼ੇ ਵੱਲ ਜਾਂਦੇ ਸੀ, ਹੁਣ ਘੋੜਿਆਂ ਤੇ ਚੜੇ ਨਜ਼ਰ ਆਉਂਦੇ ਆ।
ਵੈਸੇ ਨਾ ਬਹੁਤ ਫਰਕ ਹੈ ਜੀ ਇਸ ਚੀਜ਼ ਨਾਲ, ਜਿਹੜੇ ਮੇਲੇ ਲੱਗਦੇ ਆ ਇਹਦੇ ਨਾਲ ਜਿਹੜੇ ਨੌਜਵਾਨ ਹੈ ਉਹਨਾਂ ਦਾ ਵੀ ਇੱਧਰ ਨੂੰ ਰੁਝਾਨ ਕਾਫੀ ਜ਼ਿਆਦਾ ਹੋਇਆ ਹੈ। ਬਾਕੀ ਜਿਹੜੇ ਪਹਿਲਾਂ ਤਾਂ ਰੇਟ ਨਹੀਂ ਹੁੰਦਾ ਸੀ ਜਾਂ ਘੋੜਿਆਂ ਦਾ ਜਾਂ ਬੱਚਿਆਂ ਦਾ ਚੰਗਾ ਜੀ, ਹੁਣ ਜਿਹੜੇ ਨੌਜਵਾਨ ਤਾਂ ਹੀ ਇੱਧਰ ਨੂੰ ਝੁਕਾਅ ਕੀਤਾ ਜੀ ਵੀ ਬਾਹਰ ਜਾ ਕੇ ਇੰਨੇ ਇੰਨੇ ਪੈਸੇ ਲਾ ਕੇ ਉਹਦੇ ਨਾਲੋਂ ਬਿਹਤਰ ਆ ਵੀ ਆਪਦੇ ਇੱਥੇ ਕੋਈ ਪੰਜ ਚਾਰ ਘੋੜੀਆਂ ਲੈ ਕੇ ਜੀ ਆਪਦਾ ਸਟੱਡ ਬਣਾ ਕੇ ਸਾਰੇ ਬੰਦੇ ਜਿਹੜੇ ਖਰਚਾ ਨਿਕਲਦਾ ਜੀ। ਹਾਂ, ਇੱਧਰ ਨੂੰ ਰੁਝਾਨ ਹੋਇਆ, ਹੁਣ ਬਹੁਤ ਜ਼ਿਆਦਾ ਰੁਝਾਨ ਵਧਿਆ ਜੀ ਮੇਲਿਆਂ ਕਰਕੇ, ਘੋੜੇ ਘੋੜੀਆਂ ਦੇ ਕਰਕੇ। ਨੌਜਵਾਨ ਪੀੜ੍ਹੀ ਹੈ ਜਿਹੜੀ ਹੋ ਸਕਦਾ ਜੀ ਇੱਧਰ ਨੂੰ ਮੁੜੀ ਹੈ ਤਾਂ ਨਸ਼ਿਆਂ ਤੋਂ ਬਚ ਜੇ ਜੀ।
ਬਿਲਕੁਲ। ਖਾਨ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ? ਮੇਲਾ ਵੀ ਦੇਖਿਆ, ਜਗ੍ਹਾ ਜਗ੍ਹਾ ਜਾਂਦੇ ਹੋ, ਗਾਉਣ ਵੀ ਜਾਂਦੇ ਹੋ, ਤੇ ਪਹਿਲਾਂ ਤਾਂ ਦਰਸ਼ਕਾਂ ਨੂੰ ਕਿਤੇ ਕੋਈ ਸ਼ੇਰ ਸੁਣਾ ਕੇ ਦੱਸ ਦਿਓ ਤੇ ਕਿਵੇਂ ਮੇਲੇ ਦੀ ਰੌਣਕ ਕਿਵੇਂ ਦੇਖੀ?
ਕਿ ਕੋਇਲ ਬੋਲਦੀ ਜਿੱਦਾਂ ਚੰਗੀ ਲੱਗਦੀ ਬਾਗਾਂ ਚੋਂ, ਕੋਇਲ ਬੋਲਦੀ ਜਿੱਦਾਂ ਚੰਗੀ ਲੱਗਦੀ ਬਾਗਾਂ ਚੋਂ, ਕਿ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦੇ ਰੀਤ ਰਿਵਾਜਾਂ ਚੋਂ। ਬਹੁਤ ਸੋਹਣਾ ਇਨੀਸ਼ੀਏਟਿਵ ਬਾਬਾ ਜੋਰਾ ਜੀ ਹੋਣੇ ਦਾ ਔਰ ਜਿੰਨੇ ਵੀ ਮੋਹਤਬਾਰ ਸੱਜਣ ਸ਼ਖਸੀਅਤਾਂ ਇਹ ਮੇਲਾ ਕਰਾ ਰਹੇ ਨੇ, ਬਾਬਾ ਦਰਸ਼ਨ ਜੀ, ਬਾਬਾ ਜੋਰਾ ਜੀ, ਬਾਈ ਸੁਖਵੀਰ ਚੱਠੇ ਹੋਣੀ। ਤੇ ਬੱਚਿਆਂ ਨੂੰ ਸਭ ਤੋਂ ਵੱਡੀ ਗੱਲ ਇਹ ਹੈ ਕਿ ਨੌਜਵਾਨ ਪੀੜ੍ਹੀ ਨੂੰ ਨਾ ਜਿਹੜੀ ਕੁਰਾਹੇ ਪਈ ਹੋਈ ਹੈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਘੋੜਿਆਂ ਦੇ ਪ੍ਰੇਮ ਵੱਲ ਪਾਉਣਾ, ਘੋੜੇ ਪਾਲਕ ਬਣਾਉਣਾ, ਇਹ ਬਾਬਾ ਜੀ ਹੋਣਾਂ ਦਾ ਇਹ ਪ੍ਰਾਪਤੀ ਹੈ। ਸਿਹਰਾ ਸਾਡੇ ਮੋਹਤਬਾਰ ਤਲਵੰਡੀ ਸਾਬੋ ਨੂੰ ਜਾਂਦਾ, ਬਾਬਾ ਦਰਸ਼ਨ ਜੀ ਉਹਨਾਂ ਨੂੰ। ਔਰ ਉਸ ਤੋਂ ਵੱਡੀ ਗੱਲ ਕਿ ਇਹ ਜਿਹੜੀ ਜਗ੍ਹਾ ਜਿਹਦੇ ਵਿੱਚ ਇੱਥੇ ਮੇਲਾ ਹੋ ਰਿਹਾ ਹੈ, ਦਮਦਮਾ ਬਿਲਡਰਸ ਤਲਵੰਡੀ ਸਾਬੋ ਵੱਲੋਂ, ਸਹਿਜਵੀਰ ਸਿੰਘ ਸਿੱਧੂ, ਬਾਈ ਹਰਪਾਲ ਸਿੰਘ ਸਿੱਧੂ ਹੋਣੇ, ਗੁੱਗੂ ਮੇਰਾ ਭਰਾ, ਬਲਵਿੰਦਰ ਗਿੱਲ, ਕੀਪਾ ਨੰਬਰਦਾਰ, ਇਹਨਾਂ ਦਾ ਬਹੁਤ ਸੋਹਣਾ ਇਨੀਸ਼ੀਏਟਿਵ ਹੈ ਕਿ ਇਸ ਹਲਕੇ ਨੂੰ ਇਹ ਜਗ੍ਹਾ ਜਿਹੜੀ ਹੈ ਬਿਲਕੁਲ ਫ੍ਰੀ ਆਫ ਕਾਸਟ ਦਿੱਤੀ ਗਈ ਹੈ। ਇਹ ਵੱਡਾ ਉਪਰਾਲਾ ਹੈ ਤੇ ਇਸ ਨਗਰ ਨੂੰ ਮੈਂ ਚਾਹੂੰਗਾ ਕਿ ਮਾਲਕ ਹਮੇਸ਼ਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਕਿਉਂਕਿ ਨਗਰ ਤੋਂ ਵੱਡਾ ਕੋਈ ਵੀ ਨਹੀਂ ਹੈ। ਜੇ ਤੁਸੀਂ ਆਪਦੇ ਭੈਣਾਂ ਭਰਾਵਾਂ ਨਾਲ ਆਪਣੇ ਨਗਰ ਦੇ ਨਾਲ ਵੱਡੇ ਹੁੰਦੇ ਹੋ, ਅਸੀਂ ਵੀ ਜੇ ਬਾਹਰ ਫੋਰਨ ਜਾਂਦੇ ਹਾਂ ਜਾਂ ਕਿਤੇ ਵੀ ਗਾਉਣ ਵਜਾਉਂਦੇ ਹਾਂ ਤਾਂ ਸਾਨੂੰ ਅਸੀਂ ਇਹਨਾਂ ਕਰਕੇ ਆ, ਇਹਨਾਂ ਦਾ ਆਸ਼ੀਰਵਾਦ ਆ। ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਹਰਪਾਲ ਹੋਣੀ, ਗੁੱਗੂ ਹੋਣੀ, ਬਲਵਿੰਦਰ ਹੋਣੀ, ਤੇ ਨਗਰ ਦੇ ਨਾਲ ਸਾਰਾ ਕੁਝ ਹੈ।
ਸਾਰੇ ਰਲ
ਮਾਲਕ ਇਸ ਨਗਰ ਨੂੰ ਚੜ੍ਹਦੀ ਕਲਾ ਬਖਸ਼ੇ ਹਮੇਸ਼ਾ। ਤੇ ਬਾਬਾ ਜੀ ਨੇ ਪੂਰੇ ਪੰਜਾਬ ਨੂੰ, ਮੈਂ ਕਹੂੰਗਾ ਕਿ ਸਾਡੇ ਤਲਵੰਡੀ ਸਾਬੋ ਦੇ ਇਹ ਸਾਡੇ ਮੋਹਤਬਰ ਨੇ, ਇਹਨਾਂ ਨੇ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਪੂਰੇ ਵਰਲਡ ਤੇ ਕੀਤਾ। ਇੱਕ ਵਾਰ ਤਾੜੀਆਂ ਮਾਰ ਦਿਓ ਸਭ, ਬਹੁਤ।
ਜਿਹੜੀ ਸਾਡੀ ਪੰਜਾਬੀਆਂ ਦੀ ਬਲੱਡ ਲਾਈਨ ਹੈ, ਸਾਨੂੰ ਤਾਂ ਸਾਡੇ ਬੱਚਿਆਂ ਨੂੰ ਦੱਸਣ ਮਾਤਰ ਦਾ, ਇੱਕ ਉਹਨਾਂ ਨੂੰ ਜਾਗ ਲਾਉਣ ਦਾ, ਤੜਕਾ ਲਾਉਣ ਦਾ ਹੀ ਇਹ ਬਹੁਤ ਵੱਡੀ ਗੱਲ ਹੈ ਵੀ ਤੁਸੀਂ ਉਹ ਸੂਰਵੀਰ ਯੋਧਿਆਂ ਦੀ ਔਲਾਦਾਂ ਹੋ ਜਿਨ੍ਹਾਂ ਨੇ ਉਹ ਜਮਰੌਦ ਦੇ ਕਿਲਿਆਂ ਤੇ ਜਾ ਕੇ ਅਫਗਾਨ ਫਤਿਹ ਕੀਤਾ। ਤੇ ਅੱਜ ਤੁਹਾਨੂੰ ਆਪ ਦਾ ਮੂਲ ਪਛਾਣਨ ਦੀ ਲੋੜ ਹੈ। ਆਪ ਦਾ ਮੂਲ ਪਛਾਣ ਕੇ ਘੋੜਿਆਂ ਦੇ ਉੱਤੇ ਚੜ੍ਹ ਕੇ ਤੇ ਜੋ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਕਿਹਾ ਵੀ ਚੰਗੇ ਹਥਿਆਰ ਰੱਖੋ, ਚੰਗਾ ਆਪਦਾ ਸ਼ੌਂਕ ਪੁਜਾਓ, ਚੰਗੇ ਘੋੜੇ ਰੱਖੋ, ਤਿਆਰ ਬਰ ਤਿਆਰ ਰਹੋ, ਸੋਹਣੀਆਂ ਦਸਤਾਰਾਂ ਸਜਾਓ ਤੇ ਇੱਕ ਕਾਇਮ ਹੋ ਕੇ ਆਪਦੇ ਬਲੱਡ ਨੂੰ ਚੰਗੀਆਂ ਘੋਲ ਖੇਡਾਂ ਜਿੰਨੀਆਂ ਪਹਿਲਾਂ ਮੇਲੇ ਹੁੰਦੇ ਸੀਗੇ, ਹਰ ਇੱਕ ਮੇਲੇ ਦੇ ਵਿੱਚ ਘੋਲਾਂ ਖੇਡਾਂ ਬਾਜ਼ੀਆਂ ਵੱਡੇ ਤੋਂ ਵੱਡੇ ਮਤਲਬ ਇਨਾਮ ਰੱਖ ਕੇ ਕਰਵਾਉਂਦੇ ਰਹੇ ਆ ਸਾਡੇ ਪਿਓ ਦਾਦੇ। ਉਵੇਂ ਜਿਵੇਂ ਸਾਨੂੰ ਚੱਲਣ ਦੀ ਲੋੜ ਹੈ।
ਤਾਂ ਨੌਜਵਾਨ ਪੀੜ੍ਹੀ ਨੂੰ ਘੋੜੇ ਘੋੜੀਆਂ ਨਾਲ ਜੋੜਨ ਦੀ ਜ਼ਰੂਰਤ ਹੈ, ਜਿਸ ਕਰਕੇ ਜਿੱਥੇ ਇਹ ਵਪਾਰ ਵੀ ਬਣਦਾ, ਸ਼ੌਂਕ ਵੀ ਬਣਦਾ ਤੇ ਉਹਦੇ ਫਾਇਦਾ ਵੀ ਹੁੰਦਾ ਹੈ ਲੋਕਾਂ ਦਾ। ਇਸ ਕਰਕੇ ਲੋਕਾਂ ਨੂੰ ਵੱਧੋ ਵੱਧ ਘੋੜੇ ਘੋੜੀਆਂ ਦਾ ਸ਼ੌਂਕ ਆ ਜਿਹੜਾ ਵਧਾਉਣਾ ਚਾਹੀਦਾ। Manish Garg, PTC news, Talwandi Sabo, Bathinda.